ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬੱਸ ਅੱਡੇ ਦਾ ਰੌਲਾ ਪੈਂਦਾ ਰਿਹਾ, ਪਰ ਇਹ ਕਿਸੇ ਤਣ ਪੱਤਣ ਨਹੀਂ ਲੱਗਿਆ ਔਰ ਨਾ ਹੀ ਪਹਿਲਾਂ ਕੋਈ ਪੈਸੇ ਇਹਦੇ ਵਾਸਤੇ ਅਲੋਟ ਹੋਏ ਆ। ਮੈਨੂੰ ਲੱਗਦਾ 2 ਸਾਲ ਤੋਂ ਉੱਤੇ ਹੋ ਗਿਆ, ਜਿਹੜਾ 2 ਕੀ 3-4 ਸਾਲ ਹੋ ਗਏ ਜਿਹੜਾ ਕਹਿੰਦੇ ਸੀ ਅੱਡਾ ਹੁਣ ਬਣਨ ਲੱਗਿਆ, ਹੁਣ ਬਣਨ ਲੱਗਿਆ। ਹਕੀਕਤ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਦੀ ਬਦੌਲਤ ਜਿਹੜਾ ਉਰੇ 6 ਕਰੋੜ ਦੇ ਆਸ-ਪਾਸ ਹੈ ਜਿਹੜਾ ਉਹ ਖਰਚਾ ਆਉਣਾ। ਔਰ ਅੱਜ ਉਹਦਾ ਜਿਹੜਾ ਹੈਗਾ ਨੀਂਹ ਪੱਥਰ, ਜਿਹੜਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਅੱਜ ਰੱਖਣ ਵਾਸਤੇ ਆਇਆ। ਔਰ ਇਹ ਜਲਦੀ ਮੈਨੂੰ ਲੱਗਦਾ 6 ਮਹੀਨੇ ਦੇ ਵਿੱਚ, 6 ਮਹੀਨੇ ਦੇ ਵਿੱਚ ਇਹ ਬੱਸ ਸਟੈਂਡ ਹੈ ਜਿਹੜਾ ਹੋ ਕੇ ਬਣ ਕੇ ਤਿਆਰ ਹੋ ਜਾਊਗਾ, ਜਿਹੜਾ ਸਮਾਣਾ ਵਾਸੀਆਂ ਦੇ ਲਈ ਜਿਹੜਾ ਹੈਗਾ। ਕਿਉਂਕਿ ਪਹਿਲਾਂ ਰੌਲਾ ਪੈਂਦਾ ਸੀ ਕਿ ਇਹਨੂੰ ਬਾਹਰ ਕੱਢਿਆ ਜਾਵੇ, ਪਰ ਅਸੀਂ ਸਾਰਾ ਦੇਖ ਕੇ ਜਗ੍ਹਾ ਵੀ ਸਾਡੇ ਲਈ ਇੱਕ ਦੋ ਜਗ੍ਹਾ ਹੈ ਵੀ ਗਈਆਂ ਸੀ, ਪਰ ਜਿਹੜੇ ਦੁਕਾਨਦਾਰ ਨੇ ਔਰ ਜਿਹੜਾ ਕ੍ਰਿਸ਼ਨਾ ਬਸਤੀ ਹੈ, ਕ੍ਰਿਸ਼ਨਾ ਮਾਰਕੀਟ ਹੈ, ਇਹਨਾਂ ਦੇ ਵਪਾਰ ਨੂੰ ਦੇਖਦੇ ਹੋਏ ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜਾ ਬੱਸ ਸਟੈਂਡ ਹੈ ਇਹਨੂੰ ਇੱਥੇ ਹੀ ਰੱਖਿਆ ਜਾਵੇ, ਇੱਥੇ ਹੀ ਇਹਨੂੰ ਜਿਹੜਾ ਨਵਾਂ ਬੱਸ ਸਟੈਂਡ ਬਣਾ ਕੇ ਜਿਹੜੇ ਸਮਾਣੇ ਦੇ ਲੋਕਾਂ ਦੇ ਸਪੁਰਦ ਹੈ ਜਿਹੜਾ ਉਹ ਕੀਤਾ ਜਾਵੇ।
ਮੰਤਰੀ, ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈ, ਪਾਣੀ ਨਿਕਾਸੀ ਕੀ ਬਣਾਓਗੇ?
ਜਿਹੜਾ ਇਹ ਰੋਡ ਹੈ, ਇਹ ਤਹਿਸੀਲ ਰੋਡ ਹੈ ਸਾਰਾ ਇਸ ਟਾਈਮ ਦਾ।
ਸਰ, ਜਦੋਂ ਬਣੂਗਾ ਇੱਥੇ ਬਾਰਿਸ਼ ਦੇ ਪਾਣੀ ਦਾ ਵੀ ਸਾਰਾ ਜਿਹੜਾ ਪ੍ਰਬੰਧ ਆ ਉਹ ਕਰਕੇ ਦਵਾਂਗੇ। ਕੋਈ ਪਰੇਸ਼ਾਨੀ, ਕੋਈ ਬੱਸ ਅੱਡੇ ਦੇ ਵਿੱਚ ਪਾਣੀ ਆ ਜਿਹੜਾ ਉਹ ਖੜਾ ਨਹੀਂ ਮਿਲੂਗਾ।
ਮੰਤਰੀ ਸਾਹਿਬ, ਪੰਜਾਬ ਦੇ ਜਿਹੜੇ ਮੁਲਾਜ਼ਮ ਹੈ, ਸਰਕਾਰੀ ਕਲੈਰੀਕਲ ਸਟਾਫ ਹੈ, ਹੜਤਾਲ ਤੇ ਚੱਲ ਰਿਹਾ। 6 ਤਾਰੀਖ ਅੱਗੇ ਹੜਤਾਲ ਹੋਰ ਵਧ ਗਈ ਹੈ, ਤਨਖਾਹ ਵੀ ਨਹੀਂ ਮੁਲਾਜ਼ਮਾਂ ਨੂੰ ਮਿਲੀ। ਇਹ ਮਸਲਾ ਮੁਲਾਜ਼ਮਾਂ ਦਾ ਕਿਸ ਤਰ੍ਹਾਂ ਹੱਲ ਕੀਤਾ ਜਾ ਰਿਹਾ ਹੈ?
ਦੇਖੋ, ਜਿਹੜਾ ਮੁਲਾਜ਼ਮ ਜਿਹੜੇ ਸਟ੍ਰਾਈਕ ਕੀਤੀ ਹੋਈ ਆ ਕਿ ਕਿਉਂਕਿ ਆਹ ਤਨਖਾਹਾਂ ਦੇ ਦਿਨ ਹੁੰਦੇ ਨੇ, ਜਿਹੜਾ ਉਹਨਾਂ ਦੇ ਕੋਈ ਇਸ਼ੂ ਆ ਕਿ ਡੀਏ ਦਾ, ਪਰ ਮੈਂ ਦੱਸਣਾ ਚਾਹੁੰਦਾ ਜਿਹੜੀ ਵੀ ਕੋਈ ਮਸਲਾ ਉਹਦਾ ਬੈਠ ਕੇ ਹੱਲ ਹੈ ਜਿਹੜਾ ਕੀਤਾ ਜਾ ਸਕਦਾ। ਸੋ ਕਿਤੇ ਨਾ ਕਿਤੇ ਜੇ ਇਸ ਤਰ੍ਹਾਂ ਕੰਮ ਨਹੀਂ ਕਰਨਗੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਾਡੀ ਜਿਹੜੇ ਪਰਿਵਾਰ ਦੇ ਜੀਅ ਨੇ ਉਹਨਾਂ ਦਾ ਨੁਕਸਾਨ ਹੁੰਦਾ, ਕਿਉਂਕਿ ਜੇ ਤਨਖਾਹ ਨਹੀਂ ਮਿਲੂਗੀ ਤਾਂ ਉਹਦੇ ਨਾਲ ਜਿਹੜੀ ਕਿਤੇ ਨਾ ਕਿਤੇ
ਨਹੀਂ, ਜਿਹੜੀ ਮੁਲਾਜ਼ਮਾਂ ਦੀ ਮੰਗ ਹੈ ਉਸ ਨੂੰ ਇੱਕ ਮਹੀਨਾ ਹੋ ਗਿਆ ਜੀ ਲੰਬਾ, ਕੋਈ ਮੰਨ ਲਓ ਸਰਕਾਰ ਵੱਲੋਂ ਅਜੇ ਤੱਕ ਕੋਈ ਮੀਟਿੰਗ ਨਹੀਂ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕੋਈ ਕੰਮ ਛੱਡ ਦੇਣਾ ਉਹ ਕੋਈ ਚੰਗੀ ਗੱਲ ਨਹੀਂ ਹੈ। ਬੈਠ ਕੇ ਗੱਲ ਕਰਨ, ਟੇਬਲ ਟਾਕ ਨਾਲ ਹੀ ਸਾਰੇ ਮਸਲੇ ਹੱਲ ਹੁੰਦੇ ਨੇ। ਸੋ ਟੇਬਲ ਟਾਕ ਕਰਨ ਤਾਂ ਮਸਲੇ ਹੱਲ ਹੋ ਜਾਂਦੇ ਨੇ। ਕੋਈ
ਤਿੰਨ ਸਟੇਟਾਂ 'ਚ ਮੰਨ ਲਓ ਜਿਸ ਤਰ੍ਹਾਂ bjp ਕੀ ਸਰਕਾਰ ਬਣੀ ਹੈ, ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਸ ਦਾ ਕੋਈ ਤੁਸੀਂ ਦੇਖ ਰਹੇ ਹੋ ਅਸਰ ਹੋਊਗਾ?
ਨਹੀਂ, bjp ਦਾ ਕੀ ਅਸਰ ਹੁਣ? ਕੋਈ ਅਸਰ ਨਹੀਂ। ਪੰਜਾਬ 'ਚ ਕੀ ਅਸਰ ਹੈ? ਕੁਛ ਵੀ ਨਹੀਂ। ਪੰਜਾਬ 'ਚ 3 ਨਾ 13 'ਚ ਕਿਤੇ ਨਹੀਂ ਹਨ ਪੰਜਾਬ 'ਚ।
ਕੋਈ ਅਸਰ ਨਹੀਂ।